ਸਤਿ ਸ੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ mukhmantri bajeke ਵਾਲਾ, ਜਿਹਦਾ ਕਿ ਪੱਕਾ ਨਾਂ ਧਰਮਪ੍ਰੀਤ ਵੀ ਆ, ਤੇ ਪੁਲਿਸ ਵਾਲਿਆਂ ਨੇ ਕਿਵੇਂ ਉਹਨੂੰ ਡਾਂਗਾਂ ਦੇ ਨਾਲ ਕੁੱਟਿਆ ਤੇ ਕੀ ਘਟਨਾ ਹੈ ਸਾਰੀ। ਕਹਿੰਦੇ ਆ ਕਿ ਉਹਨੇ ਕਿਸੇ ਕੁੱਤੇ ਨੂੰ ਰੋੜਾ ਮਾਰਿਆ ਸੀਗਾ ਜਾਂ ਕੋਈ ਡਾਂਗ ਸੋਟੀ ਨਾਲ ਮਾਰਨ ਪੈ ਗਿਆ ਸੀਗਾ, ਤੇ ਪੁਲਿਸ ਵਾਲੇ ਆਉਂਦੇ ਆ, ਉਹਨਾਂ ਨੇ ਸ਼ਿਕਾਇਤ ਕਰਤੀ ਦੂਜੇ ਘਰ ਵਾਲਿਆਂ ਨੇ, ਤੇ ਗੱਲਬਾਤ ਸ਼ੁਰੂ ਕਰਦੇ ਆ ਤੇ ਇਹਨੂੰ ਕੋਈ ਮੰਦਾ ਚੰਗਾ ਬੋਲਿਆ ਜਾਂ ਮਾਰਨ ਕੁੱਟਣ ਪੈ ਗਿਆ, ਜੋ ਕਿ ਇਹ ਆਮ ਹੀ ਗੱਲ ਤੋਰੀ ਜਾਂਦੀ ਹੈ ਕਿ ਪਹਿਲਾਂ ਤਾਂ ਅਗਲੇ ਨੇ ਮਾਰਿਆ ਜਾਂ ਅਗਲੇ ਨੇ ਗੋਲੀ ਚਲਾਈ ਸੀ ਤਾਂ ਬਾਅਦ ਵਿੱਚ ਕੀਤਾ। ਬਾਅਦ ਵਿੱਚ ਫਿਰ ਜੋ ਮੁੰਡਾ ਕੁੱਟਿਆ, ਤੇ ਕਸੂਰ ਇਹਦਾ ਇਹ ਵੀ ਬਹੁਤ ਵੱਡਾ ਸੀਗਾ ਕਿ ਉਹ ਮੁੰਡਾ ਗਰੀਬ ਸੀਗਾ। ਇਹ ਬਹੁਤ ਵੱਡਾ ਗੁਨਾਹ ਆ ਆਪਣੇ ਸਮਾਜ ਦੇ ਵਿੱਚ ਅੱਜ ਕੱਲ੍ਹ। ਇੱਕ ਉਹਨੇ ਕੇਸ ਰੱਖੇ ਸੀਗੇ, ਪੱਗ ਬੰਨ੍ਹਦਾ ਸੀਗਾ, ਇਹ ਫਿਰ ਡਬਲ ਗੁਨਾਹ ਬਣ ਜਾਂਦਾ। ਤੇ ਸਭ ਨੂੰ ਹੀ ਪਤਾ ਕਿ ਜਦੋਂ ਵੀ ਪੁਲਿਸ ਵਾਲੇ ਕੁੱਟਦੇ, ਸਭ ਤੋਂ ਪਹਿਲਾਂ ਪੱਗ ਲਾਹੁੰਦੇ ਆ, ਕੇਸ ਫੜਦੇ ਆ। ਤੇ ਮੈਨੂੰ ਲੱਗਦਾ ਨਹੀਂਗਾ ਕਿ ਕੋਈ ਬੰਦਾ ਹੀ ਹੋਊਗਾ ਜਿਹੜਾ ਕਿ ਸੀਆਈਏ ਸਟਾਫ ਦੇ ਵਿੱਚ ਗਿਆ ਹੋਵੇ, ਉਹਦੀ ਪੱਗ ਨਾ ਲਾਹੀ ਗਈ ਹੋਵੇ ਤੇ ਨਾ ਕੁੱਟਿਆ ਗਿਆ ਹੋਵੇ। ਕੋਈ ਬੰਦਾ ਹੀ ਹੋ ਸਕਦਾ, ਮੈਨੂੰ ਨਹੀਂ ਲੱਗਦਾਗਾ ਕਿ ਕੋਈ ਬੰਦਾ ਸੁੱਕਾ ਆਉਂਦਾ ਹੋਵੇ। ਹਰ ਬੰਦੇ ਦੀ ਪੱਗ ਲਾਹੁਣੀ ਲਾਹੁਣੀ ਹੁੰਦੀ ਆ। ਤੇ ਨਾਕਿਆਂ ਦੇ ਉੱਤੇ ਆਪਾਂ ਆਮ ਹੀ ਵੇਖਦੇ ਆ ਕਿ ਕਿਵੇਂ ਸਲੂਕ ਕੀਤਾ ਜਾਂਦਾ, ਭਾਵੇਂ ਕਿਸੇ ਦਾ ਕੋਈ ਮਰਿਆ ਹੋਵੇ, ਭਾਵੇਂ ਕੋਈ ਮਰੀਜ਼ ਦਾਖਲ ਪਿਆ ਹੋਵੇ, ਕੋਈ ਵੀ ਮੂਡ ਹੋਵੇ ਬੰਦੇ ਦਾ, ਕਿੰਨਾ ਵੀ ਕੋਈ ਤੰਗ ਹੋਵੇ, ਇਹ ਬਾਅਦ ਵਿੱਚ ਪਤਾ ਲੱਗਦਾ। ਪਹਿਲਾਂ ਉਹਨੂੰ ਗਾਲ ਕੱਢ ਕੇ, ਕਈ ਪੁਲਿਸ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕਈ ਬੰਦੇ ਏਐਸਆਈ, ਐਸਐਚਓ ਵਧੀਆ ਬੰਦੇ ਹੁੰਦੇ ਆ, ਕਈ ਵਧੀਆ ਬੋਲਦੇ ਆ, ਪਰ ਬਹੁਤ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਕਿ ਗਾਲ ਕੱਢ ਕੇ ਬੋਲਦੇ ਆ ਤੇ ਰੋਹਬ ਮਾਰ ਕੇ ਪੁੱਛਦੇ ਆ। ਹੁਣ ਮੈਂ ਇੱਥੇ ਮਾਰ ਵੀ ਨਹੀਂ ਸਕਦਾ, ਬੋਲ ਵੀ ਨਹੀਂ ਸਕਦਾ ਉਵੇਂ, ਤੇ ਸਾਰੇ ਹੀ ਮਹਿਕਮੇ ਨੂੰ ਜਿਹੜੇ ਕਿ ਬਦਨਾਮ ਕਰ ਦਿੰਦੇ ਆ। ਕੁਝ ਬੰਦੇ ਹੈਗੇ, ਬਹੁਤ ਵੱਡੀ ਗਿਣਤੀ ਆ, ਤੇ ਸੁਣਦੇ ਆ ਕਿ ਜਿਹੜੇ ਨਵੇਂ ਮੁੰਡੇ ਆਏ ਆ ਬਹੁਤ ਵਧੀਆ, ਤੇ ਆਪਾਂ ਇਹ ਕਹਿੰਦੇ ਕਿ ਤੁਹਾਨੂੰ ਪੁਰਾਣਿਆਂ ਦਾ ਪਾਣੀ ਨਾ ਹੀ ਲੱਗੇ। ਜਦੋਂ ਪੁਲਿਸ ਨੂੰ ਇਹ ਆਰਡਰ ਸੀਗੇ ਵੀ ਤੁਸੀਂ ਕੁਝ ਵੀ ਕਰ ਸਕਦੇ ਆ, ਤੁਸੀਂ ਸੋਚੋ ਯਾਰ ਉਦੋਂ ਕੀ ਕੀਤਾ ਹੋਊਗਾ, ਹਨਾ? ਜੇ ਇਹ ਹੁਣ ਕੈਮਰਿਆਂ ਦੇ ਪੁਲਿਸ ਵਾਲੇ ਇਹ ਬਹੁਤ ਔਖੇ ਇਸ ਗੱਲੋਂ ਕਿ ਲੋਕਾਂ ਦੇ ਕੋਲੇ ਕੈਮਰੇ ਆ ਗਏ, ਵੀਡੀਓ ਬਣਾ ਲੈਂਦੇ ਆ ਤੇ ਵੀਡੀਓ ਬਣ ਗਈ, ਨਹੀਂ ਤਾਂ ਇਸ ਕੇਸ ਵਿੱਚ ਵੀ ਕੁਝ ਨਹੀਂ ਬਣਨਾ ਸੀਗਾ ਤੇ ਬਣਿਆ ਹਜੇ ਵੀ ਕੁਝ ਨਹੀਂਗਾ। ਕਹਿੰਦੇ ਆ ਕਿ ਲਾਈਨ ਹਾਜ਼ਰ ਕੀਤੇ ਆ ਤੇ ਇੱਥੇ ਡਿਊਟੀ ਕਰਨੀ ਆ। ਜਥੇਦਾਰਾਂ ਨੂੰ ਚਾਹੀਦਾ, ਐਸਜੀਪੀਸੀ ਨੂੰ ਚਾਹੀਦਾ ਵੀ ਸਟੈਂਡ ਲਿਆ ਜਾਵੇ ਤੇ ਇਹਨਾਂ ਬੰਦਿਆਂ ਨੂੰ ਨੌਕਰੀ ਤੋਂ ਘਰੇ ਭੇਜ ਦਿੱਤਾ ਜਾਵੇ, ਖਤਮ ਕਰ ਦਿੱਤਾ ਜਾਵੇ, ਸਜ਼ਾ ਦੇ ਹੱਕਦਾਰ ਇਹ ਬੰਦੇ। ਤੁਸੀਂ ਸੋਚੋ ਇਹ ਆਮ ਇਨਸਾਨ ਨਾਲ ਕੀ ਕਰਦੇ ਹੋਣਗੇ, ਵੀ ਕੀ ਗੁਨਾਹ ਸੀ ਉਹਦਾ ਯਾਰ ਬੰਦੇ ਦਾ? ਸਿਰਫ ਉਹ ਗਰੀਬ ਬੰਦਾ ਸੀਗਾ ਅਸਲ ਵਿੱਚ। ਜੇ ਉਹਦੇ ਕੋਲ ਚਾਰ ਪੈਸੇ ਹੁੰਦੇ ਨਾ ਬਾਈ, ਉਹ ਕਹਿੰਦਾ ਵੀ ਆਓ ਘਰੇ ਚੱਲਦੇ ਆ, ਚਾਹ ਪੀਂਦੇ ਆ, ਤੇ ਮੁੱਠ ਵਿੱਚ ਦਿੰਦਾ ਕਿ 2-2, 4-4 ਹਜ਼ਾਰ ਰੁਪਈਆ, ਤੇ ਭਾਵੇਂ ਕੇਸ ਉਲਟਾ ਪਵਾ ਦਿੰਦਾ, ਕੁਛ ਵੀ ਨਹੀਂ ਹੋਣਾ ਸੀਗਾ, ਸਭ ਨੂੰ ਪਤਾ। ਇਹ ਪੁਲਿਸ ਵਾਲੇ ਵੀ ਜੇ ਕੋਈ ਸੁਣਦੇ ਹੋਏ ਤਾਂ ਕਹਿ ਦਿਓ ਜੇ ਮੈਂ ਝੂਠ ਬੋਲਦਾ ਵੀ ਨਹੀਂ ਇਹ ਹੋਣਾ ਸੀਗਾ, ਇਹ ਇਦਾਂ ਹੀ ਹੋਣਾ ਸੀਗਾ। ਤੇ ਵੱਡੇ ਅਫਸਰਾਂ ਨੂੰ ਚਾਹੀਦਾ ਯਾਰ ਵੀ ਤੁਸੀਂ ਥੋੜਾ ਜਿਹਾ ਨਾ ਹਿਸਾਬ ਕਿਤਾਬ ਬਦਲ ਲਓ, ਵੀ ਦੁਨੀਆ ਬਦਲਦੀ ਜਾਂਦੀ ਹੈ, ਤੁਸੀਂ ਉੱਥੇ ਹੀ ਪਤਾ ਨਹੀਂ ਅੰਗਰੇਜ਼ਾਂ ਦੇ ਕਾਨੂੰਨ ਤੇ ਖੜੇ ਆ ਵੀ ਹਰ ਇਨਸਾਨ ਦੇ ਗਲਮੇ 'ਚ ਹੱਥ ਪਾਉਣਾ ਜ਼ਰੂਰੀ ਥੋੜੀ ਹੁੰਦਾ ਵੀ ਤੂੰ ਬੋਲਦਾ ਕਿਵੇਂ ਹੋਏ। ਇੱਕ ਮੈਂ ਧਰਨਾ ਲਾਇਆ ਵਿਆ, ਬੱਸ ਨੇ ਕਿਸੇ ਦਾ ਬੰਦਾ ਮਾਰਤਾ, ਪਤਾ ਨਹੀਂ ਨਿਊ ਦੀ ਬੱਸ ਸੀ ਕਿ ਕਿਹੜੀ ਸੀ, ਕੱਲ ਦੀ ਗੱਲ ਆ ਇਹ। ਅਫਸਰ ਆਉਂਦਾ, ਅਫਸਰ ਉਹਨਾਂ ਨੂੰ ਕਹਿੰਦਾ, ਕੋਈ ਗੱਲਬਾਤ ਨਹੀਂ ਕਰਦਾ ਵੀ ਤੁਸੀਂ ਕਿਸ ਗੱਲੋਂ ਬੈਠੇ ਆ, ਉਹਦੀ ਜ਼ਮਾਨਤ ਹੋ ਜਾਣੀ ਆ।
ਵੀ ਇਹ ਕਿੱਡਾ ਕੇਸ ਆ ਕਿਤੇ, ਜ਼ਮਾਨਤ ਉਹਦੀ ਉਦੋਂ ਹੀ ਹੋ ਜਾਣੀ ਆ। ਉਹਨੇ ਅਫਸਰ ਨੇ, ਉਹ ਵਿਚਾਰੇ ਦੁਖੀ ਬੈਠੇ ਆ, ਲਾਸ਼ ਉਹਨਾਂ ਦੀ ਘਰੇ ਪਈ ਆ, ਉੱਥੇ ਹੀ ਰੱਖੀ ਬੈਠੇ ਸੀ ਖਣੀ, ਸੰਸਕਾਰ ਨਹੀਂ ਕੀਤਾ ਸੀਗਾ। ਉਹ ਕਹਿੰਦੇ ਸੀ ਮਾਲਕ ਸੱਦੋ, ਅਸੀਂ ਕਾਰਵਾਈ ਕਰਨੀ ਆ। ਕਾਰਵਾਈ ਕਰ ਦਿਆਂਗੇ ਜੀ, ਪਰ ਜ਼ਮਾਨਤ ਉਦੋਂ ਹੀ ਹੋ ਜਾਣੀ ਆ। ਅਫਸਰ ਨੇ ਖੜੇ ਖੜੋਤਿਆਂ ਉਸ ਬੰਦੇ ਨੂੰ ਬਰੀ ਕਰਤਾ। ਤੇ ਪੱਤਰਕਾਰ ਸੁਖਚੈਨ ਸਿੱਧੂ ਨੇ ਗੱਲ ਕਹੀ ਸੀਗੀ, ਕਹਿੰਦਾ ਪੁਲਿਸ ਵਾਲੇ ਬੰਦੇ ਥੋੜੀ ਹੁੰਦੇ ਆ, ਪੁਲਿਸ ਵਾਲੇ ਬੰਦੇ ਨਹੀਂ ਹੁੰਦੇ, ਪੁਲਿਸ ਵਾਲੇ ਤਾਂ ਰੱਬ ਹੁੰਦੇ ਆ। ਤੇ ਜਿਹੜੇ ਆਮ ਬੰਦੇ ਆ ਉਹ ਵੀ ਬੰਦੇ ਨਹੀਂ ਹੁੰਦੇਗੇ, ਇਹ ਮੈਂ ਗੱਲ ਕਹਿਣਾ, ਉਹ ਕੀੜੇ ਮਕੌੜੇ ਹੁੰਦੇ ਆ, ਜੋ ਕਿ ਆਮ ਬੰਦਿਆਂ ਨਾਲ ਸਲੂਕ ਕੀਤਾ ਜਾਂਦਾ, ਗਰੀਬਾਂ ਦੇ ਨਾਲ ਸਲੂਕ ਕੀਤਾ ਜਾਂਦਾ। ਮੈਂ ਕਈ ਇਹੋ ਜਿਹੀਆਂ ਬਜ਼ੁਰਗ ਬੀਬੀਆਂ ਵੇਖੀਆਂ ਥਾਣਿਆਂ ਦੇ ਵਿੱਚ ਬੈਠੀਆਂ ਥੱਲੇ ਵੇਟ ਕਰਦੀਆਂ ਹੁੰਦੀਆਂ ਕਿੰਨੇ ਕਿੰਨੇ ਘੰਟਿਆਂ ਦੀ ਵੀ ਸਾਡੀ ਕੋਈ ਮਾੜੀ ਮੋਟੀ ਸੁਣਵਾਈ ਹੋਊਗੀ। ਕੀ ਕੇਸ ਹੁੰਦਾ ਉਹਨਾਂ ਦਾ, ਛੋਟਾ ਮੋਟੀ ਗੱਲ ਹੁੰਦੀ ਘਰ ਦੀ ਕੋਈ, ਬਸ ਪਤਾ ਹੁੰਦਾ ਵੀ ਇਹਨਾਂ ਕੋਲੇ ਪੈਸੇ ਨਹੀਂ ਹੈਗੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾਗਾ। ਕਿਤੇ ਕੋਈ ਰੇਡ ਕਰਨੀ ਹੋਵੇ ਉਹਨੂੰ ਕਿਹਾ ਜਾਂਦਾ ਯਾਰ ਤੂੰ ਤੇਲ ਪਾਣੀ ਦਾ ਪ੍ਰਬੰਧ ਕਰ, ਫਿਰ ਕਰਦੇ ਆ। ਜੇ ਦੂਰ ਜਾਣਾ ਹੋਵੇ ਫਿਰ ਪੈਗ ਸ਼ੈਗ ਦਾ ਵੀ ਕਰਨਾ ਪੈਂਦਾ। ਇਹ ਗੱਲਾਂ ਸਾਰੀਆਂ ਜਿਹੜੀਆਂ ਮੈਂ ਕਹਿ ਰਿਹਾ ਵੀਰੇ, ਮੇਰੇ ਆਪ ਤੇ ਬੀਤੀਆਂ ਹੋਈਆਂ, ਮੈਂ ਕਿਤੇ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰ ਰਿਹਾਗਾ। ਮੇਰੇ ਨਾਲ ਵੀ ਸਾਰਾ ਕੁਝ ਸਾਰਿਆਂ ਨਾਲ ਹੀ ਹੋਇਆ ਇਹ। ਕੋਈ ਬੰਦਾ ਨਹੀਂ ਹੋਣਾ ਪੰਜਾਬ ਦਾ ਜਿਹਦੇ ਨਾਲ ਕੋਈ ਧੱਕਾ ਨਾ ਹੋਇਆ ਹੋਵੇ। ਕੋਈ ਬਾਂਹ ਖੜੀ ਕਰਕੇ ਕਹਿ ਦੇ ਕਿ ਪੁਲਿਸ ਨੇ ਮੇਰੇ ਨਾਲ ਧੱਕਾ ਨਹੀਂ ਕੀਤਾ, ਜਾਂ ਯਾਰ ਕੋਈ ਵੀ ਸਰਕਾਰੀ ਮਹਿਕਮਾ ਲਾ ਲਓ ਤੁਸੀਂ, ਸਾਰਿਆਂ ਨਾਲ ਹੀ ਧੱਕਾ ਹੋਇਆ। ਤੇ ਆਪਾਂ ਤਾਂ ਯਾਰ ਗੁੱਸਾ ਆਇਆ ਇਹ ਵੇਖ ਕੇ ਵੀ ਕਿਵੇਂ ਆਮ ਇਨਸਾਨ ਨੂੰ ਡਾਂਗਾਂ ਨਾਲ ਕੁੱਟਿਆ ਗਿਆ। ਗੁਨਾਹ ਉਹਦਾ ਇਹੀ ਆ ਕਿ ਉਹ ਗਰੀਬ ਆ ਬਸ, ਹੋਰ ਕੋਈ ਗੱਲਬਾਤ ਨਹੀਂ ਗੀ। ਬਾਅਦ ਵਿੱਚ ਗਲਤੀ ਦੂਜੇ ਦੀ ਬਣਾ ਦੇਣੀ ਹੁੰਦੀ ਆ ਜੀ, ਇਹਦੀ ਗਲਤੀ ਆ। ਤੇ ਪੁਲਿਸ ਵਾਲੇ FIR ਵੀ ਉਹੀ ਦਰਜ ਕਰਦੇ ਆ। ਹੁਣ ਕਿੰਨਾ ਚੱਲਿਆ ਜੀ, ਨਹਿਰ ਦੇ ਕਿਨਾਰੇ ਤੇ ਗਏ ਆ ਅਸੀਂ, ਅਸਲਾ ਬਰਾਮਦ ਕਰਦੇ ਸੀ, ਵੀ ਨਹਿਰ ਤੇ ਨੱਪ ਕੇ ਆਉਂਦਾ, ਸਿੱਟ ਕੇ ਆਉਂਦਾ, ਕਿੱਥੇ ਰੱਖ ਕੇ ਆਉਂਦਾ? ਉਹ ਛੁੱਟ ਕੇ ਭੱਜਣ ਲੱਗਿਆ, ਹਥਿਆਰ ਕੱਢ ਕੇ, ਹਥਿਆਰ ਵੀ ਉਦੋਂ ਹੀ ਕੱਢ ਲੈਂਦਾ ਅਗਲਾ, ਤੇ ਅਸੀਂ ਗੋਲੀਆਂ ਚਲਾ ਤੀਆਂ ਜੀ। ਯਾਰ ਪੜ੍ਹੇ ਲਿਖੇ ਬੰਦੇ ਭਰਤੀ ਕਰ ਲਓ, ਕੋਈ ਹੋਰ ਬਹਾਨਾ ਬਣਾ ਲਓ ਯਾਰ। ਮੈਨੂੰ ਪੁੱਛ ਲਿਆ ਕਰੋ ਤਾਂ ਨਾ, ਜੇ ਨਹੀਂ ਪਤਾ ਲੱਗਦਾ ਤਾਂ ਆਪਾਂ ਵੀ ਅਨਪੜ੍ਹ ਹੀ ਬੰਦੇ ਆ, ਬਾਹਲੇ ਪੜ੍ਹੇ ਲਿਖੇ ਨਹੀਂ ਹੈਗੇ। ਪਰ ਉਹੀ ਗੱਲ ਵੀ ਕੱਸੀ ਤੇ ਆਉਂਦਾ ਸੀ ਜੀ, ਅਸੀਂ ਕੱਸੀ ਤੇ ਨਾਕਾ ਲਾਇਆ ਸੀ, ਸਾਨੂੰ ਵੇਖ ਕੇ ਉਹ ਭੱਜਣ ਲੱਗਾ, ਖੱਬੇ ਨੂੰ ਮੁੜਿਆ ਤੇ ਸਾਨੂੰ ਪਤਾ ਲੱਗ ਗਿਆ ਕਿ ਸ਼ੱਕੀ, ਅਸੀਂ ਫੜ ਲਿਆ, ਇੱਕ ਹੀ FIR ਬਸ। ਚਲੋ ਛੱਡੋ ਜੋ ਵੀ ਹੁੰਦਾ ਨਾ, ਆਪਾਂ ਗੱਲ ਇਸ ਕੇਸ ਦੀ ਕਰਦੇ ਆ ਯਾਰ। ਇਹ ਬੰਦਿਆਂ ਨੂੰ ਨਾ ਨੌਕਰੀ ਤੋਂ ਖਤਮ ਕਰ ਦੇਣਾ ਚਾਹੀਦਾ, ਇਹ ਬੰਦੇ ਨੌਕਰੀ ਦੇ ਹੱਕਦਾਰ ਨਹੀਂ ਹੈਗੇ। ਤੇ ਆਮ ਇਨਸਾਨਾਂ, ਹੋਰ ਇਨਸਾਨਾਂ ਨਾਲ ਇਹ ਬੰਦੇ ਪਤਾ ਨਹੀਂ ਕੀ ਕਰਦੇ ਹੋਣਗੇ, ਤੇ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਆ। ਮੈਂ ਸਾਰੇ ਮਹਿਕਮੇ ਨੂੰ ਮਾੜਾ ਨਹੀਂ ਕਹਿ ਰਿਹਾਗਾ, ਬਹੁਤ ਚੰਗੇ ਬੰਦੇ ਹੈਗੇ ਜਿਹੜੇ ਕਿ ਮੈਨੂੰ ਜਾਣਦੇ ਵੀ ਆ, ਬਹੁਤ ਵਧੀਆ, ਜਿਹੜੇ ਕਿ ਆਪ ਦੁਖੀ ਆ ਇਹਨਾਂ ਗੱਲਾਂ ਤੋਂ। ਪਰ ਇਹਨਾਂ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹ ਡਿਸਮਿਸ ਹੋਣੇ ਚਾਹੀਦੇ ਆ, ਸਸਪੈਂਡ, ਲਾਈਨ ਹਾਜ਼ਰ ਨਹੀਂ। ਇਹ ਬੰਦੇ ਨੌਕਰੀ ਦੇ ਹੱਕਦਾਰ ਹੀ ਨਹੀਂ ਹੈਗੇ ਜਿਹੜੇ ਕਿ ਆਮ ਜਨਤਾ ਨਾਲ ਗਲਤ ਸਲੂਕ ਕਰਦੇ ਆ। ਆਮ ਹੋਰ ਇਨਸਾਨਾਂ ਨਾਲ ਪਹਿਲਾਂ ਪਤਾ ਨਹੀਂ ਕੀ ਕੀ ਹੁੰਦਾ ਰਿਹਾ, ਸਭ ਨੂੰ ਹੀ ਪਤਾ, ਜਦੋਂ ਕਿ ਲਹਿਰ ਚੱਲੀ ਸੀਗੀ, ਆਮ ਬੰਦਿਆਂ ਨਾਲ ਕੀ ਕੀ ਹੋਇਆ। ਆਪਾਂ ਨੂੰ ਦੁੱਖ ਹੋਇਆ ਯਾਰ, ਆਪਾਂ ਵੀਡੀਓ ਬਣਾਤੀ ਹੈ ਬਸ। ਸਤਿ ਸ਼੍ਰੀ ਅਕਾਲ। ਪੰਜਾਬ ਸਿੰਘ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।